ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪਾਂ ਅੱਜ ਵਿਚਾਰਨਾ ਹੈ। ਸਤਿਗੁਰੂ ਰਹਿਮ ਕਰ ਰਹੇ ਨੇ ਸ਼ਬਦ ਦੇ ਕੇਂਦਰੀ ਭਾਵ ਦੇ ਵਿੱਚ, ਮੋਕੋ ਕੋਇ ਨ ਜਾਣਤ ਕਹੀਅਤ ਦਾਸ ਤੁਮਾਰਾ, ਈਹਾ ਓਟ ਆਧਾਰਾ। ਸਾਹਿਬ ਕਹਿਣ ਲੱਗੇ, ਹੇ ਪ੍ਰਭੂ, ਮੈਨੂੰ ਤਾਂ ਕੋਈ ਜਾਣਦਾ ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਮੈਂ ਤੇ ਤੇਰਾ ਦਾਸ ਅਖਵਾਉਂਦਾ ਹਾਂ, ਤੈਨੂੰ ਸਾਰੇ ਜਾਣਦੇ ਨੇ। ਮੈਂ ਉਸ ਮਾਲਕ ਦਾ ਦਾਸ ਹਾਂ, ਉਸ ਮਾਲਕ ਦਾ ਸੇਵਕ ਹਾਂ, ਜਿਸ ਮਾਲਕ ਦੇ ਅੱਗੇ ਸਾਰੇ ਜਿਉਂਦੇ ਹਨ। ਬਸ ਮੈਨੂੰ ਇਹੀ ਆਸਰਾ ਹੈ ਤੇਰੇ ਨਾਮ ਦਾ, ਤੇਰਾ ਹੀ ਮੈਨੂੰ ਸਹਾਰਾ ਹੈ। ਤੇ ਮੈਨੂੰ ਇੱਕ ਵਿਸ਼ਵਾਸ ਬਣਿਆ ਮੇਰੇ ਮਨ ਵਿੱਚ ਕਿ ਹੇ ਪ੍ਰਭੂ, ਤੂੰ ਮੇਰੀ ਲਾਜ ਰੱਖੇਂਗਾ। ਇਸ ਕਰਕੇ ਮੈਂ ਤੇਰਾ ਚਿੰਤਨ ਕਰ ਰਿਹਾ, ਤੇਰੀ ਆਰਾਧਨਾ ਕਰ ਰਿਹਾ। ਤੇ ਨਾਲ ਸਾਨੂੰ ਸਮਝਾਉਂਦੇ ਨੇ ਵੀ ਹੇ ਭਾਈ, ਉਸ ਮਾਲਕ ਤੋਂ, ਪਰਮੇਸ਼ਰ ਤੋਂ ਸਦਾ ਕੁਰਬਾਨ ਜਾਣਾ ਚਾਹੀਦਾ। ਪਹਿਲੀ ਗੱਲ, ਕੁਰਬਾਨ ਜਾਣ ਵਾਸਤੇ ਜਨ ਬਣਨਾ ਪੈਂਦਾ, ਸੇਵਕ ਬਣਨਾ ਪੈਂਦਾ। ਹਰ ਸਮੇਂ ਉਸ ਅਕਾਲ ਦੀ, ਪਰਮੇਸ਼ਰ ਦੀ ਆਰਾਧਨਾ ਕਰਨੀ ਪੈਂਦੀ ਹੈ। ਹਰ ਸਮੇਂ ਉਹਦਾ ਚਿੰਤਨ ਕਰਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਪੈਂਦਾ ਹੈ।
ਤੇ ਬੜੀ ਵੱਡੀ ਨਿਮਰਤਾ ਧਾਰਨ ਕਰਨੀ ਪੈਂਦੀ। ਜੋ ਕੁਝ ਗੁਰੂ ਸਾਨੂੰ ਕਹਿੰਦਾ ਹੈ, ਜੋ ਕੁਝ ਗੁਰੂ ਸਾਨੂੰ ਸਮਝਾਉਂਦਾ, ਅਸੀਂ ਸਾਰਾ ਕੁਝ ਉਹਦੇ ਤੋਂ ਉਲਟ ਕਰਦੇ ਹਾਂ ਤੇ ਕਰ ਰਹੇ ਹਾਂ। ਹੁਣ ਸਤਿਗੁਰਾਂ ਆਰੰਭਤਾ ਕੀਤੀ ਹੈ, ਮੋਕੋ ਕੋਈ ਨਾ ਕੋਇ ਨਾ ਜਾਣਤ, ਮੈਨੂੰ ਕੋਈ ਜਾਣਦਾ ਹੀ ਨਹੀਂ। ਪਰ ਆਪਾਂ ਤੇ ਸਾਰਿਆਂ ਨੂੰ ਦੱਸਿਆ ਵੀ ਮੇਰੀ ਤੇ ਇੰਨੀ ਜਾਣ ਪਹਿਚਾਣ, ਮੇਰੀ ਫਲਾਣੇ ਨਾਲ ਬਣ ਹੁੰਦੀ ਹੈ, ਮੈਨੂੰ ਫਲਾਣਾ ਜਾਣਦਾ ਹੈ। ਆਪਾਂ ਨੂੰ ਕੋਈ ਆਖੇ ਵੀ ਨਾ, ਕਿਸੇ ਕੰਮ ਬਾਰੇ ਗੱਲ ਕਰੇ ਵੀ ਇਹ ਕੰਮ ਅਟਕਿਆ, ਉਹ ਤੁਹਾਨੂੰ ਸਿਫਾਰਸ਼ ਨਹੀਂ ਲਾ ਰਿਹਾ, ਤੁਸੀਂ ਆਪੇ ਹੀ ਬੋਲ ਪਏ ਵੀ ਆਪਾਂ ਨੂੰ ਜਾਣਦਾ, ਕਰਾ ਦਿਆਂਗੇ ਕੰਮ। ਆਪਣਾ ਵਡੱਪਣ ਬਣਾਉਣ ਲਈ, ਆਪਣੇ ਆਪ ਨੂੰ ਪ੍ਰਗਟ ਕਰਨ ਵਾਸਤੇ ਵੀ ਇਹਨੂੰ ਪਤਾ ਲੱਗ ਜਾਏ ਵੀ ਇਹਦੀ ਸਰਕਾਰੇ ਦਰਬਾਰੇ ਬਣ ਹੈ। ਜਿਹੜੇ ਰੱਬ ਦੇ ਰਾਹ ਦੇ ਪੰਧੀ ਨੇ, ਉਹ ਤੇ ਨਿਉ ਜਾਂਦੇ ਨੇ, ਝੁਕ ਜਾਂਦੇ ਨੇ, ਲੁਕ ਜਾਂਦੇ ਨੇ, ਛਿਪ ਜਾਂਦੇ ਨੇ, ਸਮਾ ਜਾਂਦੇ ਹਨ, ਉਹ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ ਹੈ ਵੀ ਨਿਵਿਆ ਹੋਇਆ ਵਿਅਕਤੀ, ਛਿਪਿਆ ਹੋਇਆ ਵਿਅਕਤੀ ਜਿਹੜਾ ਆਪਣੇ ਆਪ ਨੂੰ ਬਿਲਕੁਲ ਇਸ ਤਰ੍ਹਾਂ ਰੱਖਦਾ ਵੀ ਮੈਂ ਕੁਝ ਵੀ ਨਹੀਂ ਹਾਂ, ਉਹ ਕਹਿ ਦਿੰਦਾ ਵੀ ਮੈਂ ਜਾਣ ਜਾਣ ਕੇ ਕੁਛ ਵੀ ਨਹੀਂ ਜਾਣਿਆ। ਬਹੁਤ ਪੜ੍ਹਿਆ ਹੈ, ਬਹੁਤ ਲਿਖਿਆ ਹੈ, ਬਹੁਤ ਧਰਮ ਬਾਰੇ ਗਿਆਨ ਹਾਸਲ ਕਰੀ ਬੈਠਾ ਹੈ, ਆਤਮਿਕ ਪੱਖ ਦਾ ਗਿਆਨ ਵੀ ਹੋ ਗਿਆ, ਪਰ ਕਹਿੰਦਾ ਮੈਂ ਕੁਝ ਵੀ ਨਹੀਂ ਜਾਣਦਾ। ਮੋਕੋ ਕੋਇ ਨਾ ਜਾਣਤ ਕਹੀਅਤ ਦਾਸ ਤੁਮਾਰਾ, ਸਿਰਫ ਤੇਰਾ ਦਾਸ ਅਖਵਾਨਾ, ਸਿਰਫ ਤੇਰਾ ਸੇਵਕ ਅਖਵਾਨਾ। ਹੇ ਪ੍ਰਭੂ, ਮੈਂ ਤੇ ਜਾਣ ਜਾਣ ਕੇ ਇਸ ਗੱਲ ਨੂੰ ਜਾਣਿਆ ਵੀ ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਵੀ ਪਤਾ ਨਹੀਂ, ਮੇਰੇ ਹੱਥ ਵਿੱਚ ਵੀ ਕੁਝ ਨਹੀਂ, ਮੇਰੇ ਕੋਲ ਕੋਈ ਸੱਤਾ ਨਹੀਂ। ਆਪਾਂ ਥੋੜ੍ਹਾ ਜਿਹਾ ਗਿਆਨ ਹਾਸਲ ਕਰਨ ਤੋਂ ਬਾਅਦ ਆਖਿਆ ਮੈਂ ਬਹੁਤ ਕੁਝ ਜਾਣਦਾ, ਮੈਨੂੰ ਪਤਾ ਹੈ, ਆਓ ਮੈਂ ਸਿਖਾਵਾਂਗਾ, ਮੇਰੇ ਤੋਂ ਸਿੱਖਾਂਗਾ। ਕਈਆਂ ਨੇ ਆਖਿਆ ਆਓ ਰੱਬ ਦੇ ਦਰਸ਼ਨ ਹੀ ਕਰਾ ਦਿਆਂਗੇ। ਬਾਬਾ ਨਾਨਕ ਕਹਿੰਦਾ ਪਹਿਲੋਂ ਲੋਟਾ ਤੇ ਲੱਭ ਆਪਣਾ, ਜਾਣਦਾ ਪਰਮਾਤਮਾ ਬਾਰੇ, ਤੈਂ ਕਾਲਦਰਸ਼ੀ ਹੈ, ਇਹਨਾਂ ਲੋਕਾਂ ਨੂੰ ਤਿੰਨਾਂ ਭਵਨਾਂ ਦੇ ਦਰਸ਼ਨ ਕਰਾਉਣ ਦੀ ਗੱਲ ਕਰਨਾ, ਤੇਰਾ ਲੋਟਾ ਤੇ ਇਸੇ ਭਵਨ 'ਚ ਹੋਏਗਾ ਨਾ ਮਾਤ ਰੂਪ ਵਿੱਚ।
ਸਾਹਿਬਾਂ ਦੇ ਚਰਨਾਂ ਤੇ ਢੱਠ ਕੇ ਇਕੱਤਰ ਹੋਏ ਲੋਕਾਂ ਦੇ ਵਿੱਚ ਉਹ ਕੁਰਲਾ ਕੁਰਲਾ ਕੇ ਕਹਿੰਦਾ ਹੈ ਵੀ ਮੈਂ ਤੇ ਤੁਹਾਨੂੰ ਠੱਗਣ ਲਈ ਇਹ ਕਰਮ ਕਰ ਰਿਹਾ ਸਾਂ, ਨਹੀਂ ਜਾਣਦਾ ਕੁਝ ਵੀ। ਸਤਿਗੁਰਾਂ ਆਖਿਆ ਤੇ ਇਸ ਤਰ੍ਹਾਂ ਬੋਲਦੇ ਨੇ ਝੂਠ ਨੂੰ ਸੱਚ ਦੇ ਗਹਿਣਿਆਂ ਦਾ ਸ਼ਿੰਗਾਰ ਕਰਕੇ। ਮੁਖ ਝੂਠ ਬਿਭੂਖਨ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ। ਧਰਮ ਦੇ ਚਿੰਨ੍ਹ ਲਾ ਲੈਂਦੇ ਨੇ। ਬੜੀ ਮਿੱਠੀ ਨਿਮਰਤਾ ਵਾਲੀ ਆਵਾਜ਼ ਵਿੱਚ ਤੁਹਾਨੂੰ ਭਰਮਾ ਰਹੇ ਨੇ। ਮੁਖ ਵਿੱਚ ਝੂਠ ਹੈ, ਗਹਿਣਿਆਂ ਦੇ ਨਾਲ ਸ਼ਿੰਗਾਰਿਆ ਹੋਇਆ ਝੂਠ। ਮੁਖ ਝੂਠ ਬਿਭੂਖਨ ਸਾਰੰ, ਸੋਨੇ ਦੇ ਗਹਿਣੇ। ਤ੍ਰੈ ਪਾਲ ਤਿਹਾਲ ਵਿਚਾਰੰ, ਧਰਮੀ ਬਣਿਆ ਹੋਇਆ ਹੈ, ਬੜੇ ਸੁੰਦਰ ਸੋਹਣੇ ਬਸਤਰ ਨੇ, ਗਲ ਵਿੱਚ ਮਾਲਾ ਹੈ, ਗਲ ਮਾਲਾ ਤਿਲਕ ਲਲਾਟੰ, ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਮਾਥੇ ਤਿਲਕ, ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਗਲ ਮਾਲਾ ਤਿਲਕ ਲਲਾਟੰ, ਲੋਹਿ ਧੋਤੀ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਧਰਮੰ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਜਿੰਨਾ ਚਿਰ ਬ੍ਰਹਮ ਦੀ ਜਾਣਕਾਰੀ ਨਹੀਂ, ਓਨਾ ਚਿਰ ਸਤਿਗੁਰ ਆਖਿਆ ਸਾਰੇ ਜਨਮ ਵਿਅਰਥ ਹੈ, ਜੋ ਮਰਜ਼ੀ ਕਰੀ ਚੱਲ। ਕਿਸੇ ਕੰਮ ਨਹੀਂ ਤੇਰੀ ਜ਼ਿੰਦਗੀ, ਕਿਸੇ ਕੰਮ ਨਹੀਂ ਤੇਰੇ ਕੀਤੇ ਕਰਮ, ਕਿਸੇ ਕੰਮ ਨਹੀਂ ਤੇਰਾ ਜੋੜਿਆ ਧਨ, ਕਿਸੇ ਵੀ ਕੰਮ ਨਹੀਂ ਆਉਣਾ ਤੇਰਾ ਐਡਾ ਵੱਡਾ ਕੋੜ ਕਬੀਲਾ ਪਰਿਵਾਰ। ਜੇ ਅਕਾਲ ਦਾ ਚਿੰਤਨ ਨਹੀਂ, ਜੇ ਰੱਬ ਦੇ ਘਰ ਤੇਰੇ ਕੁਝ ਸਵਾਸ ਪ੍ਰਵਾਨ ਨਹੀਂ ਹੋਏ, ਤੇ ਜ਼ਿੰਦਗੀ ਵਿਅਰਥ ਚਲੀ ਜਾਏਗੀ। ਹਾਂ, ਜ਼ਿੰਦਗੀ ਨੂੰ ਬਚਾਉਣ ਲਈ ਉਹਦਾ ਆਸਰਾ ਤੱਕ, ਉਹਦੀ ਓਟ ਲੈ, ਕਹਿ ਉਸ ਰੱਬ ਨੂੰ ਕਿ ਤੇਰੇ ਤੋਂ ਬਿਨਾਂ ਤੇ ਮੇਰਾ ਕੋਈ ਨਹੀਂ, ਤੂੰ ਹੀ ਤੇ ਹੈ ਮੇਰਾ ਸਾਰਾ ਕੁਛ, ਮੇਰਾ ਜੀਵਨ, ਮੇਰੀ ਮੌਤ, ਇਹ ਸਾਰਾ ਕੁਝ ਤੇਰੇ ਹੱਥਾਂ ਵਿੱਚ ਹੈ, ਤੂੰ ਮੈਨੂੰ ਚਲਾ ਰਿਹਾ, ਤੂੰ ਕਰ ਮੇਰੇ 'ਤੇ ਰਹਿਮਤਾਂ, ਤੂੰ ਕਰ ਮੇਰੇ 'ਤੇ ਕਿਰਪਾ, ਤੂੰ ਕਰ ਮੇਰੇ 'ਤੇ ਦਇਆ।
ਸਤਿਗੁਰੂ ਉਸ ਮਾਲਕ ਦੇ ਗੁਣਾਂ ਦਾ ਵਾਦਨ ਕਰਦੇ ਨੇ, ਕਹਿੰਦੇ ਨੇ ਉਹ ਦਾਤਾ ਹੈ, ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਹੇ ਭਾਈ, ਜਿਹੜਾ ਪਰਮੇਸ਼ਰ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਉਸ ਪਰਮਾਤਮਾ ਤੋਂ ਵਾਰਣੇ ਜਾਣਾ ਚਾਹੀਦਾ ਹੈ, ਬਲਿਹਾਰਣੇ ਜਾਣਾ ਚਾਹੀਦਾ ਹੈ, ਬਲ ਬਲ ਜਾਣਾ ਚਾਹੀਦਾ ਹੈ। ਤੇ ਹਰ ਵੇਲੇ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਮੈਨੂੰ ਕੋਈ ਐਸਾ ਸੱਜਣ ਮਿਲ ਜੇ। ਕਰਨੇ ਆ ਨਾ ਆਪਾਂ ਹਰ ਅਰਦਾਸ 'ਚ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਰਦਾਸ ਇਹ ਕਰਨੀ ਹੈ ਤੇ ਆਪਣੇ ਗੁਰੂ ਤੋਂ ਕੁਰਬਾਨ ਜਾਣਾ। ਕੁਰਬਾਨ ਜਾਣਾ ਕੀ ਹੈ? ਉਹਦੇ ਗੁਣਾਂ ਨੂੰ ਗਾਣਾ। ਜੇ ਨਾ ਸਮਝ ਆਵੇ ਗੁਰੂ ਤੋਂ ਪੁੱਛ ਲਓ ਵੀ ਤੇਰੇ ਤੋਂ ਕੁਰਬਾਨ ਕਿਵੇਂ ਜਾਈਏ। ਗੁਰੂ ਇਹ ਵੀ ਦੱਸਦੇ ਹੈ, ਗੁਰ ਆਪਣੇ ਉੱਪਰ ਬਲ ਜਾਈਐ। ਕਿਵੇਂ ਜੀ? ਸਤਿਗੁਰ ਆਖਿਆ, ਆਠ ਪਹਿਰ ਹਰ ਹਰ ਜਸ ਗਾਈਐ। ਕਿਹਦਾ ਜਸ ਗਾਣਾ ਇਹ ਵੀ ਦੱਸ ਦਿੱਤਾ ਵੀ ਭੁਲੇਖਾ ਨਾ ਲੱਗੇ। ਸਿਮਰਉ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਗੁਰ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੂ ਸੰਤ ਰਵਾਲਾ। ਮੈਨੂੰ ਆਪਣੇ ਸੰਤਾਂ ਦੀ, ਭਗਤਾਂ ਦੇ ਚਰਨਾਂ ਦੀ ਧੂੜ ਬਣਾ ਲੈ, ਉਹਨਾਂ ਦੇ ਚਰਨਾਂ ਦੀ ਧੂੜ ਦੇ, ਤਾਂ ਜੋ ਮੈਨੂੰ ਤੇਰੇ ਤੋਂ ਕੁਰਬਾਨ ਹੋਣਾ ਆ ਜਾਏ, ਉਹਨਾਂ ਨਾਲ ਮਿਲ ਕੇ ਮੈਂ ਤੇਰੇ ਨਾਮ ਦਾ ਚਿੰਤਨ ਕਰ ਸਕਾਂ। ਮੰਗੀ ਜੀ ਇਹ ਦਾਤ ਜਿਹੜੀ ਅਰਦਾਸ ਵਿੱਚ ਆਪਾਂ ਮੰਗਦੇ ਹਾਂ, ਸ਼ਬਦ ਵਿੱਚ ਮੰਗੀ। ਸਤਿਗੁਰੂ ਕਹਿਣ ਲੱਗੇ, ਐਸਾ ਕੋਈ ਭੇਟੈ ਸੰਤ, ਜਿਤ ਹਰ ਹਰੇ ਹਰ ਧਿਆਈਐ। ਹਰ ਵੇਲੇ ਇੱਕੋ ਅਰਦਾਸ ਹੈ ਮੇਰੀ, ਕਰਨੀ ਚਾਹੀਦੀ ਹੈ ਸਾਰਿਆਂ ਨੂੰ ਇਹ ਅਰਦਾਸ ਕਿ ਕੋਈ ਅਜਿਹਾ ਸੰਤ ਮਿਲ ਜਾਏ ਜਿਹਦੇ ਰਾਹੀਂ ਸਦਾ ਉਸ ਪਰਮਾਤਮਾ ਦਾ ਨਾਮ ਜਪਣ ਦੀ ਜਾਚ ਆ ਜਾਏ, ਸਦਾ ਉਹਦੇ ਧਿਆਨ ਵਿੱਚ ਜੁੜ ਸਕੀਏ।
ਸਦਾ ਉਹਦੀ ਆਰਾਧਨਾ ਇਹ ਮਨ ਕਰਨੀ ਆਰੰਭ ਕਰ ਲਵੇ। ਹਾਂ, ਆਪਾਂ ਕਿਹਦੀ ਭਾਲ ਕਰਨੀ ਵੀ ਇਹੋ ਜਿਹਾ ਮਿਲੇ ਜਿਹੜੇ ਦੱਸੇ ਵੀ ਕਾਰੋਬਾਰ ਕਿਵੇਂ ਵੱਧਦਾ ਹੈ, ਧਨ ਕਿੱਥੋਂ ਆਏਗਾ, ਦੌਲਤ ਕਿਵੇਂ ਆਏਗੀ। ਸਤਿਗੁਰਾਂ ਤੇ ਆਖਿਆ ਸੀ, ਸਿੱਖਾ ਆਈਂ ਆਪਣੇ ਮਾਲਕ ਦੇ ਦਰ ਤੇ, ਸੱਚੀ ਬਾਣੀ ਗਾਈ। ਅਸੀਂ ਮਾਲਕ ਦੇ ਦਰ ਤੇ ਆ ਕੇ ਵੀ ਆਪਣੇ ਧੰਦਿਆਂ ਦੀ ਚਰਚਾ ਕਰਦੇ ਰਹੇ। ਜੇ 2-4 ਮਿੰਟ 10 ਮਿੰਟ ਮਿਲੇ ਇਕੱਠੇ ਹੋਣ ਲਈ, ਕਦੇ ਸਰਕਾਰ ਦੀ ਗੱਲ ਕੀਤੀ, ਕਦੇ ਕਿਸੇ ਦੇ ਦਰਬਾਰ ਦੀ ਗੱਲ ਕੀਤੀ, ਕਿਸੇ ਆਪਣੇ ਕਾਰੋਬਾਰ ਦੀ ਗੱਲ ਕੀਤੀ, ਪਰ ਨਿਰੰਕਾਰ ਦੀ ਗੱਲ ਅਸੀਂ ਨਹੀਂ ਕੀਤੀ। ਜਦੋਂ ਵੀ ਸਾਡੀ ਇਕੱਤਰਤਾ ਹੋਈ, ਇੱਕ ਤੋਂ ਅਸੀਂ ਦੋ ਹੋਏ, ਚਾਰ ਹੋਏ, ਪੰਜ ਹੋਏ, ਸੱਤ ਮਿਲੇ, ਪਰ ਮਿਲਣ ਤੋਂ ਬਾਅਦ ਆਰਾਧਨਾ ਦੀ ਗੱਲ ਨਹੀਂ, ਸੇਵਾ ਦੀ ਗੱਲ ਨਹੀਂ, ਸਿਮਰਨ ਦੀ ਗੱਲ ਨਹੀਂ। ਗੁਰੂ ਘਰ ਵੀ ਅਸੀਂ ਇੱਥੋਂ ਤੱਕ ਵੀ ਅਰਦਾਸ ਵਿੱਚ ਖਲੋ ਕੇ ਵੀ ਅਸੀਂ ਉਹ ਕੁਝ ਕੀਤਾ ਜੋ ਅਸੀਂ ਆਪਣੇ ਧੰਦੇ ਵਿੱਚ ਜਿਹੜੇ ਰੋਣੇ 24 ਘੰਟੇ ਰੋ ਰਹੇ ਹਾਂ, ਉਹ ਕੁਝ ਹੀ ਅਰਦਾਸ ਵਿੱਚ ਵੀ ਦੁੱਧ ਦਹੀਂ, ਪੁੱਤਰ ਦਹੀਂ, ਦੇਹ ਅਰੋਗਤਾ ਦਈਂ, ਬਸ ਇਹੀ ਰਹਿ ਗਿਆ ਸਾਡੇ ਪੱਲੇ। ਨਿਰੰਕਾਰ ਦੀ ਬਾਤ ਨਹੀਂ ਵੀ ਮੈਨੂੰ ਆਪਣਾ ਨਾਮ ਦੇ ਦੇ, ਮੇਰੇ ਘਰ ਵਿੱਚ ਤੇਰੇ ਨਾਮ ਦੀ ਗੂੰਜ ਪੈ ਜਾਏ, ਮੇਰੇ ਘਰ ਵਿੱਚ ਤੇਰੀ ਆਰਾਧਨਾ ਸ਼ੁਰੂ ਹੋ ਜਾਏ, ਤੂੰ ਮੇਰੇ ਹਿਰਦੇ ਘਰ ਵਿੱਚ ਵਸ ਜਾਏ, ਰਸ ਜਾਏ। ਹੈ ਮਾਲਕਾ, ਮੇਰੇ ਅੰਦਰ ਬਹਿ, ਅੰਦਰ ਬਹਿ ਕੇ ਮੈਨੂੰ ਖੁਦ ਚਲਾ। ਮੈਨੂੰ ਨਹੀਂ ਸਮਝ ਆ ਰਹੀ ਕਿ ਮੇਰਾ ਤੇਰਾ ਟਿਕਾਣਾ ਕਿੱਥੇ ਹੈ, ਪ੍ਰਗਟ ਹੋ। ਜਦੋਂ ਇਹੋ ਜਿਹੀ ਅਰਦਾਸ ਕਰੇਗਾ ਉਦੋਂ ਜ਼ਿੰਦਗੀ ਦਾ ਪਾਰ ਉਤਾਰਾ ਹੋਵੇਗਾ। ਮੰਗਣਾ ਨਿਰੰਕਾਰ ਨੂੰ, ਬਾਕੀ ਚੀਜ਼ਾਂ ਤੇ ਆਪੇ ਆ ਜਾਣਗੀਆਂ। ਉਹ ਸਤਿਗੁਰਾਂ ਆਖਿਆ ਕਿਉਂ ਮੰਗਣਾ ਉਹਨਾਂ ਲੋਕਾਂ ਦੇ ਕੋਲੋਂ, ਦਾਤੇ ਕੋਲ ਆ ਤੇ ਮੰਗੀਂ ਨਾਮ ਦੀ ਦਾਤ। ਜੇ ਪਦਾਰਥ ਮੰਗਣੇ ਨੇ ਤਾਂ ਵੀ ਇਹਦੇ ਕੋਲ ਮੰਗੀਂ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਇਹ ਹੈ ਨਾ ਸਾਡੀ ਅਰਦਾਸ ਵੀ ਦੌਲਤਾਂ ਦੇ ਸੇਵਾ ਵਿੱਚ ਲੱਗ। ਫਿਰ ਅਗਲੀ ਗੱਲ ਵੀ ਮੈਨੂੰ ਦੇਹ ਅਰੋਗਤਾ ਦੇ। ਸਤਿਗੁਰਾਂ ਆਖਿਆ ਵੀ ਉਹ ਖਤਮ ਹੋ ਜਾਏਗਾ ਕੰਮ, ਦੇਹ ਅਰੋਗਤਾ ਮਿਲ ਜਾਏਗੀ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਇਹਨੇ ਆਖਿਆ ਵੀ ਦੁੱਖ ਤੇ ਖਤਮ ਹੋ ਗਿਆ, ਪਰ ਲੋਕ ਤੇ ਮੈਨੂੰ ਜਾਣਦੇ ਹੀ ਨਹੀਂ, ਮੇਰੀ ਮਹਿਮਾ ਤੇ ਕੋਈ ਕਰਦਾ ਹੀ ਨਹੀਂ। ਸਤਿਗੁਰਾਂ ਆਖਿਆ ਵੀ ਹੋ ਜਾਏਗੀ। ਜੇ ਕੋ ਆਪਣੀ ਸੋਭਾ ਲੋਰੈ, ਹਾਂ ਫਿਰ ਇਹ ਕੰਮ ਕਰਨਾ ਪਏਗਾ। ਸਾਧ ਸੰਗ ਇਹ ਹਉਮੈ ਛੋਰੈ। ਸੋਭਾ ਵੀ ਹੋ ਗਈ, ਹੰਕਾਰ ਛੱਡ ਦਿੱਤਾ, ਲੋਕਾਂ ਸਿਫਤ ਕੀਤੀ।
ਫਿਰ ਕਹਿੰਦਾ ਵੀ ਲੋਕ ਤੇ ਮੈਨੂੰ ਜਾਣਦੇ ਨਹੀਂ, ਮੈਨੂੰ ਤੇ ਭੈ ਹੁੰਦਾ ਹੈ, ਸਿਫਤ ਤੇ ਕਰਦੇ ਨੇ, ਅਜੇ ਵੀ ਡਰ ਲੱਗ ਰਿਹਾ ਵੀ ਪਤਾ ਨਹੀਂ ਅਗਲਾ ਪੰਧ ਕਿਹੋ ਜਿਹਾ ਹੋਵੇਗਾ। ਇਹ ਸਤਿਗੁਰਾਂ ਆਖਿਆ ਇਹ ਵੀ ਹੱਲ ਕਰ ਦਿੰਦੇ ਆ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸ਼ਰਣੀ ਪਰੈ। ਅਖੀਰ ਤੇ ਆਖਿਆ ਜਿਹੜੀ ਗੱਲ ਪੰਜਵੇਂ ਪਾਤਸ਼ਾਹ ਇੱਥੇ ਆਖੀ ਨਾ, ਪਤਿਤ ਉਧਾਰਨ ਤਾਰਨ ਬਲ ਬਲ ਬੱਲੇ ਬਲ ਜਾਈਐ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਉੱਥੇ ਸਤਿਗੁਰਾਂ ਆਖਿਆ ਮੈਂ ਤੇ ਉਹਦੇ ਤੋਂ ਵੀ ਵਾਰਣੇ ਜਾਂਦਾ। ਨਾਨਕ ਤਾਂ ਕੈ ਬਲ ਬਲ ਜਾਸੀ। ਤੇ ਸਾਹਿਬ ਕਹਿਣ ਲੱਗੇ ਭਾਈ ਚਿੰਤਨ ਕਰ, ਆਰਾਧਨਾ ਕਰ, ਕਿਹਨੂੰ ਚੇਤੇ ਕਰਨਾ? ਸਰਬ ਧਾਰਨ ਪ੍ਰਤਪਾਰਨ ਇਕ ਬਿਨੋ ਦੀਨਾ। ਇਹ ਸਾਰੇ ਜੀਵਾਂ ਨੂੰ ਸਹਾਰਾ ਦੇਣ ਵਾਲੇ ਮੇਰੇ ਮਾਲਕ, ਸਭਨਾਂ ਨੂੰ ਪਾਲਣ ਵਾਲੇ ਪ੍ਰਭੂ, ਮੈਂ ਨਿਮਾਣਾ ਤੇਰੇ ਅੱਗੇ ਇੱਕ ਬੇਨਤੀ ਕਰਦਾ ਹਾਂ। ਕਿਹੜੀ ਬੇਨਤੀ ਜੀ? ਹੇ ਪ੍ਰਭੂ, ਮੇਰੀ ਇਹ ਬੇਨਤੀ ਹੈ, ਮੇਰੀ ਇਹ ਅਰਜ਼ ਹੈ, ਮੇਰੀ ਇਹ ਅਰਦਾਸ ਹੈ। ਪਾਤਸ਼ਾਹ ਨੇ ਆਖਿਆ ਕਰ ਅਰਦਾਸ, ਤੂੰ ਦੀਨ ਬਣਿਆ ਪੂਰੀ ਕਰਾਂਗੇ। ਤੁਮਰੀ ਬਿਧ ਤੁਮ ਹੀ ਜਾਣੋ, ਤੁਮ ਜਲ ਹਮ ਮੀਨਾ। ਕਹਿੰਦੇ ਨੇ ਤੇਰੀ ਗਤ ਨੂੰ ਤੇ ਤੂੰ ਜਾਣਦਾ ਹੈ, ਪਰ ਮੇਰੇ ਤੇ ਕਿਰਪਾ ਕਰੀ, ਮੇਰੀ ਬੇਨਤੀ ਹੈ ਵੀ ਤੂੰ ਪਾਣੀ ਬਣਦਾ ਹੈ, ਮੈਂ ਮੱਛੀ ਬਣ ਕੇ ਤੇਰੇ ਵਿੱਚ ਸਮਾ ਜਾਵਾਂ, ਤੇਰੇ ਵਿੱਚ ਵਸ ਜਾਵਾਂ, ਤੇਰੇ ਵਿੱਚ ਰਸ ਜਾਵਾਂ, ਤੇਰੀ ਜੋਤ ਮੇਰੇ ਅੰਦਰ ਜਗਮਗਾ ਜਾਏ। ਫਿਰ ਕਹਿਣ ਲੱਗੇ ਹੋਵੇ ਕਿਵੇਂ? ਕਿ ਮੈਂ ਨਹੀਂ ਕੁਝ ਜਾਣਦਾ, ਇਹ ਜੁਗਤ ਵੀ ਦਾਤਾ ਤੂੰ ਆਪ ਜਾਣਦਾ, ਤੂੰ ਆਪ ਕਿਰਪਾ ਕਰਕੇ ਮੈਨੂੰ ਆਪਣੇ ਲੜ ਲਾ, ਆਪਣਾ ਪੱਲਾ ਫੜਾ। ਪੂਰਨ ਬਿਸਥੀਰਨ ਸੁਆਮੀ ਆਹੀ ਆਇਓ ਪਾਛੈ। ਹੇ ਸਰਵ ਵਿਆਪਕ, ਹੇ ਸਾਰੇ ਪਸਾਰੇ ਦੇ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਆ ਪਿਆ ਹਾਂ, ਮੈਂ ਤੇਰੇ ਦਰ ਤੇ ਢੱਠਾ ਹਾਂ। ਮਿਲ ਲਹਿ ਦਇਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਣਾ। ਤਰਾਹੀ ਤਰਾਹੀ ਪ੍ਰਭ ਸ਼ਰਨ ਤੁਮਾਰੀ। ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਦਇਆ ਕਰੋ, ਮੇਰੀ ਰੱਖਿਆ ਕਰੋ।
ਇਹੋ ਜਿਹੀ ਕਿਰਪਾ ਕਰੋ ਕਿ ਤੇਰੇ ਚਰਨਾਂ ਨਾਲ ਜੁੜਿਆ ਰਹਾਂ ਅਸੀਂ। ਚੌਪਈ ਪੜ੍ਹਨ ਵਾਲੇ ਪੜ੍ਹਦੇ ਨੇ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਕਿਹੜੀ ਇੱਛਾ ਜੀ? ਆਪਾਂ ਤੇ ਇਹ ਪਾਠ ਵੀ ਕੀਤਾ ਨਾ ਵੀ ਇਹ ਇੱਛਾ ਪੂਰੀ ਹੋ ਜੇ, ਆਹ ਮਿਲ ਜੇ, ਉਹ ਮਿਲ ਜੇ। ਸਤਿਗੁਰੂ ਕਹਿੰਦੇ ਨੇ ਇੱਛਾ ਇਹਦੇ ਵਿੱਚ ਜਿਹੜੀ ਦੱਸੀ ਉਹ ਪੂਰੀ ਹੋਵੇਗੀ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਪਾਰਾ। ਇੱਥੇ ਵੀ ਸਤਿਗੁਰੂ ਕਹਿੰਦੇ ਨੇ, ਦਾਤਾ ਮੇਰੇ ਤੇ ਕਿਰਪਾ ਕਰੀਂ, ਮੇਰੀ ਇੱਕ ਅਰਦਾਸ ਹੈ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ ਤੇ ਸ਼ਰਨ ਪਏ ਦੀ ਲਾਜ ਰੱਖੀਂ, ਮੇਰੇ ਤੇ ਮਿਹਰ ਕਰ ਦੇ। ਪੂਰਨ ਵਿਸਤੀਰਨ ਸੁਆਮੀ ਆਹ ਆਯੂ ਪਰਛੈ, ਸਗਲੋ ਭੂਮੰਡਲ ਖੰਡਲ ਪ੍ਰਭ ਤੁਮ ਹੀ ਰਛੈ। ਧਰਤੀ, ਇਹ ਸਾਰਾ ਆਕਾਰ ਧਰਤੀ ਦਾ, ਧਰਤੀਆਂ ਦੇ ਚੱਕਰ, ਧਰਤੀ ਦੇ ਸਾਰੇ ਹਿੱਸੇ, ਸਭ ਕੁਝ ਤੂੰ ਆਪ ਹੀ ਆਪ ਹੈ, ਤੂੰ ਆਪਣੇ ਆਪ ਤੋਂ ਪੈਦਾ ਕੀਤੇ ਹਨ। ਸਾਰੇ ਪਾਸੇ ਤੇਰਾ ਹੁਕਮ ਚੱਲਦਾ, ਤੇਰੀ ਸੱਤਾ ਨਾਲ ਜੀਵ ਚੱਲ ਰਹੇ ਨੇ। ਅਟਲ ਅਖਾਇਓ ਦੇਵਾ ਮੋਹਨ ਅਲਖ ਅਪਾਰਾ, ਦਾਨ ਪਾਵੋ ਸੰਤਾਂ ਸੰਗ ਨਾਨਕ ਰੇਨ ਆਧਾਰਾ। ਹੇ ਨਾਨਕ ਆਖ, ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਬਿਨਾਸੀ, ਹੇ ਪ੍ਰਕਾਸ਼ ਰੂਪ ਸੋਹਣੇ ਸਰੂਪ ਵਾਲੇ, ਹੇ ਅਲਖ, ਹੇ ਬੇਅੰਤ, ਹੇ ਪ੍ਰਮਾਤਮਾ ਅਕਾਲ ਪੁਰਖ, ਤੇਰੇ ਸੰਤਾਂ ਦੀ ਸੰਗਤ ਤੇ ਦਾਸਾਂ ਦੀ ਚਰਨ ਧੂੜ ਮਿਹਰ ਕਰਕੇ ਮੈਂ ਇਹ ਖੈਰ ਪ੍ਰਾਪਤ ਕਰ ਲਵਾਂ, ਮੇਰੇ ਤੇ ਕਿਰਪਾ ਹੋਵੇ, ਗੁਰੂ ਰਹਿਮ ਕਰੇ, ਸਾਡੇ ਸਾਰਿਆਂ ਦੀ ਝੋਲੀ ਵਿੱਚ ਨਾਮ ਦੀ ਦਾਤ ਪਏ, ਸੇਵਾ ਦੀ ਦਾਤ ਪਏ, ਸਿਮਰਨ ਦੀ ਦਾਤ ਪਏ। ਇਹ ਸਤਿਗੁਰਾਂ ਦੇ ਸਾਨੂੰ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ। ਸਮਾਂ ਬੜਾ ਭਿਆਨਕ ਹੈ। ਇਸ ਸਮੇਂ ਦੇ ਵਿੱਚ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਘਰ-ਬਾਰ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਘਰਾਂ ਵਿੱਚ ਅਕਾਲ ਦਾ ਚਿੰਤਨ ਕਰਨਾ ਪਏਗਾ। ਰੱਬ ਨੂੰ ਆਵਾਜ਼ਾਂ ਮਾਰਨੀਆਂ ਪੈਣਗੀਆਂ। ਹਰ ਕਿਰਪਾ ਵਸੋ ਮੇਰੇ ਹਿਰਦੈ, ਕਿਰਪਾ ਨਿਧ ਹਿਰਦੈ ਬਸੋ ਹਰ ਨੀਤ। ਇਹ ਅਰਦਾਸ ਕਰਨੀ ਪਏਗੀ, ਨਿਤਾ ਪ੍ਰਤੀ ਮੇਰੇ ਹਿਰਦੇ ਵਿੱਚ ਵਸਿਆ ਰਹੇ। ਆ ਦਾਤਾ ਮੇਰੇ ਘਰ ਵਿੱਚ ਆ, ਮੇਰਾ ਸਾਰਾ ਪਰਿਵਾਰ ਤੇਰਾ ਚਿੰਤਨ ਕਰੇ, ਸਾਰਾ ਪਰਿਵਾਰ ਤੇਰੀ ਆਰਾਧਨਾ ਵਿੱਚ ਜੁੜਦਾ ਹੈ। ਫਿਰ ਕਲਯੁਗ ਆਪਣਾ ਪ੍ਰਭਾਵ ਨਹੀਂ ਪਾਉਂਦਾ। ਨਹੀਂ ਤੇ ਕਲਯੁਗ ਦੇ ਤੱਤੇ ਝੱਖੜ ਝੋਲਿਆਂ ਦੇ ਵਿੱਚ ਪਰਿਵਾਰਾਂ ਤੋਂ ਲੈ ਕੇ ਪਰਿਵਾਰ ਤੋਂ ਗੱਲ ਹਰ ਪਰਿਵਾਰ ਝੁਲਸਿਆ ਹੋਇਆ, ਸੰਸਾਰ ਝੁਲਸਿਆ, ਸਮਾਜ ਝੁਲਸ ਗਿਆ।
ਹਰ ਥਾਂ ਤੇ ਇਹਨੇ ਆਪਣਾ ਪ੍ਰਭਾਵ ਪਾਇਆ ਹੈ ਤੇ ਪ੍ਰਭਾਵ ਪ੍ਰਵਾਨ ਦੇ ਇਹਦੇ ਤਰੀਕੇ ਨੇ। ਕਿਤੇ ਇਹ ਘਰਾਂ 'ਚ ਬਖੇੜੇ ਕਲੇਸ਼ ਪਾਉਂਦਾ, ਕਿਤੇ ਦੁੱਖ ਦਿੰਦਾ, ਬਿਮਾਰੀਆਂ ਦਿੰਦਾ, ਕਿਤੇ ਆਰਥਿਕ ਤੰਗੀ ਦੇ ਨਾਲ ਲੋਕ ਜੂਝਦਿਆਂ ਜਿੰਦਾਂ ਸਮਾਪਤ ਕਰ ਰਹੇ ਨੇ। ਵੱਖਰੇ ਵੱਖਰੇ ਇਹਦੇ ਪ੍ਰਭਾਵ ਹਨ। ਇਹਦੇ ਤੋਂ ਬਚਣ ਲਈ ਇੱਕੋ ਇੱਕ ਆਸਰਾ ਹੈ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਇੱਕ ਨਾਮ ਦਾ ਬੀਜ ਹਿਰਦੇ ਵਿੱਚ ਬੀਜ ਲਓ। ਸਤਿਗੁਰੂ ਸਾਨੂੰ ਨਾਮ ਦੀ ਦਾਤ ਦੇ ਕੇ ਨਵਾਜੇ। ਇਹ ਸਾਹਿਬਾਂ ਦੇ ਸਨਮੁਖ ਅਰਦਾਸ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।